ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਆਪਣੇ ਯਾਰ ਕੋਲੇ, ਜੱਗੀ ਕੋਲੇ ਪਹੁੰਚੇ ਹੋਏ ਆ। ਐਦਾਂ ਦੇ ਤੋਹਫੇ ਦਿਖਾਊਂਗਾ ਅੱਜ ਜਿਹੜਾ ਆ ਖੜਾ ਸਕਰੀਨ ਤੇ। 8 ਗਾਵਾਂ ਨੇ ਉਰੇ ਫਿਲਹਾਲ, 4 ਸੂਈਆਂ ਨੇ, 4 ਗੱਬਣਾ ਨੇ ਤੇ 10 ਤੋਂ 15 ਬਾਈ ਕਹਿੰਦਾ ਖੜੀਆਂ ਨੇ ਕੱਚੀਆਂ। ਜਿਹੜਾ ਸੱਜਣ ਕੱਚੀਆਂ ਗਾਵਾਂ ਲੈਣ ਦਾ ਸ਼ੌਕੀਨ ਆ, ਕੋਈ ਵਪਾਰੀ ਭਰਾ, ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਘਰੇਲੂ ਸੱਜਣ ਜਿਹਨੇ ਤਾਜੀ ਸੂਈ ਲੈਣੀ ਹੈ, ਇਦਾਂ ਦੇ ਤੋਹਫੇ, ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਬਾਕੀ ਗੱਲਬਾਤ ਜੱਗੀ ਨਾਲ ਕਰਾਵਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਸਾਰੀਆਂ ਦੀ ਬਾਈ ਤੋਂ ਡਿਟੇਲ ਪੁੱਛ ਲਾਂਗੇ ਤੇ ਨਸਲਾਂ ਵੀ ਤੁਹਾਨੂੰ ਮੈਂ ਘੱਟੋ ਘੱਟ 3 ਤੋਂ 4 ਨਸਲਾਂ ਦਿਖਾ ਦੂੰਗਾ। ਆ ਜਾ ਜੱਗੀ ਫਿਰ, ਹੋਰ ਕੀ ਹਾਲ ਹੈ?
ਠੀਕ ਹੈ ਜੀ, ਕੀ ਹਾਲ ਨੇ ਬਾਈ?
ਚੜ੍ਹਦੀ ਕਲਾ।
ਜਮਾ ਕਿਰਪਾ ਜੀ।
ਕਿਵੇਂ ਆ ਕੰਮ?
ਮੈਂ ਕਿਹਾ ਪੂਰਾ ਟੌਪ ਤੇ ਆ ਜੀ।
ਕਿੱਥੋਂ ਕਰੀਏ ਸ਼ੁਰੂ ਜੱਗੀ ਫਿਰ?
ਇਹ ਤੋਂ ਹੀ ਆਪਾਂ ਕਰ ਲੈਂਦੇ ਆ ਜੀ, girlandocow ਤੋਂ ਹੀ।
ਤੋਹਫੇ ਤੋਂ ਤੋਰ ਖੋਲ ਕੇ ਫਿਰ ਆ ਮਾਰ ਗੈਰੀ ਇਹਦੀ ਆਰਡਰ ਕੁਆਲਿਟੀ ਤੇ ਉਰਲੇ ਬੰਨੇ ਆ ਜਾ, ਇੱਥੋਂ ਦਿਖਾ ਪਹਿਲਾਂ ਤਾਂ। ਆ ਤੋਰ ਦੇ ਚੋਬਰਾ ਇਹਨੂੰ। ਥਣ ਦਾ ਸਾਈਜ਼ ਵੀ ਬਾ ਕਮਾਲ ਆ, ਕੱਦ ਵਿੱਡ ਵੀ ਫੁੱਲ ਵੱਡਾ ਤੇ ਜਾਨ ਵਜਨ ਵਜੂਦ ਬਾਲਾ ਦੱਸਣ ਦੀ ਲੋੜ ਨਹੀਂ ਇਹਦਾ। ਗਾਂ ਨਾ ਜਿਹੜੀ ਇਹ ਆਪੇ ਦੱਸੂਗੀ ਵੀ ਮੈਂ ਅੱਜ ਆਈਟਮ ਕੀ ਆ।
ਮੈਂ ਕਿਹਾ ਤੋਹਫਾ ਹੀ ਆ ਬਾਈ, ਜਿਹੜਾ ਲੈ ਗਿਆ ਯਾਦ ਹੀ ਕਰੂਗਾ ਵੀ ਹਾਂ ਬਾਈ ਬਰਨਾਲਿਓਂ ਕੋਈ ਚੀਜ਼ ਲਿਆਂਦੀ ਆ।
ਤੇ ਜਿਹੜਾ ਲੈ ਗਿਆ ਲੈ ਗਿਆ, ਜੱਗੀ ਕਹਿੰਦਾ ਫਿਰ ਨਾ ਜਿਹੜਾ ਅੱਜ ਰਹਿ ਗਿਆ ਰਹਿ ਗਿਆ।
ਰਹਿ ਗਿਆ।
ਕਿਹੜਾ ਸੂਆ ਜੱਗੀ ਇਹਦਾ?
ਸੂਆ ਦੂਜਾ ਬਾਈ ਜੀ, ਪਿਓਰ ਜਮਾ।
ਦੂਜਾ ਸੂਆ, ਕੰਪਨੀ ਆ ਗਈ ਇਹਦੀ girlandocow ਹਨਾ?
ਹਾਂਜੀ ਬਾਈ ਜੀ।
ਥੋੜੀ ਜਿਹੀ ਹੌਲੀ ਤੋਰ ਚੋਬਰਾ।
ਇਹਦੇ ਚ ਨਾ ਐ ਮੰਨੋ ਵੀ ਇਹ 75% girlandocow ਆ ਵੀਰੇ।
ਠੀਕ ਹੈ।
ਕਈ ਵੀਰ ਕਹਿੰਦੇ ਆ ਵੀ ਇਹ ਪਿਓਰ girlandocow ਨਹੀਂ, ਇਹ ਪਿਓਰ ਨਹੀਂ ਹੈਗੀ ਵੀਰੇ। ਆਪਾਂ ਕਿਸੇ ਨੂੰ ਗਰਮਾ ਐਵੇਂ ਕਹਿ ਕੇ ਉਹ ਨਹੀਂ ਕਰਨਾ ਚਾਹੁੰਦੇ ਵੀ ਕਿਸੇ ਨੂੰ ਆਪਾਂ ਬੇਵਕੂਫ ਨਹੀਂ ਬਣਾਉਣਾ ਚਾਹੁੰਦੇ।
ਠੀਕ ਹੈ।
ਪਰ ਇਹ ਵੈੜ 75% ਹੈਗੀ, ਪਿਓਰ ਰਾਜਸਥਾਨ ਦੀ ਆ।
ਐ ਮੰਨ ਲਾ ਤੇਰਾ ਕਹਿਣ ਦਾ ਭਾਵ
ਬਸ ਐ ਮੰਨ ਲਾ ਵੀ ਯਾਰ ਜਿਹੋ ਜੀ ਰਾਜਸਥਾਨ ਦੀ ਫੀਮ ਆ ਤੇ ਜਿਹੋ ਜੀ ਗਾਂ ਗੀ,
ਵੀ ਚਾਹੇ ਧੁੱਪ 'ਚ ਹੀ ਖੜੀ ਰਹੇ,
ਕਿਤੇ ਹੀ ਖੜਾਈ ਰੱਖਿਓ ਇਹਨੂੰ।
ਗਰਮੀ ਸਰ ਨਾਲ ਖੜ ਕੇ ਦਾ ਕੱਦ ਵੀ ਦਿਖਾ ਦੇ ਜੱਗੀ ਓਏ।
ਕੱਦ ਤਾਂ ਬਾਈ ਬਸ ਇਹਦਾ ਐ ਮੰਨ ਲਾ ਵੀ ਟੌਪ ਹੀ ਆ।
ਕੱਦ ਦਾ ਆਈਡੀਆ ਵੀ ਕਰਾ ਦੇ ਗਰੀ ਓਏ। ਚੋਣ ਦੀ ਕਿਵੇਂ ਆ?
ਮੈਂ ਕਿਹਾ ਸੋਨਾ ਮੈਂ ਕਿਹਾ ਬੜਾ ਚਵਾ ਥਾਣੀ ਦੇਖ ਲੈ ਯਾਰ, ਚਵਾਈ ਵਾਲਾ ਪਤਾ ਲੱਗ ਜੂ ਵੀ।
ਫੜਾਕਾ ਜਮਾ। ਹਾਂ, ਬਾਕੀ ਤੇ ਇੱਥੋਂ ਗੈਰੀ ਆਰਡਰ ਕੁਆਲਿਟੀ ਕਰਾ ਕੇ ਚੈੱਕ ਨਾ, ਪਛਾਣ ਨੂੰ ਹੋ ਕੇ ਸਾਰੀ ਵੱਛੀ ਵੀ ਦਿਖਾ ਦੀ, ਨਾਲੇ ਵਜਨ ਵਜੂਦ ਜਾਨ ਦਾ ਆਈਡੀਆ ਆ ਜਾਊਗਾ ਕਿੰਨੀ ਗਏ ਚ। ਬੱਚਾ ਕੀ ਪਤਾ ਜੱਗੀ ਨੇ?
ਵੱਛੀ ਹੈ ਜੀ ਇਹਦੇ ਮਗਰ।
ਨਾਲ ਵੀ ਵੱਛੀ ਆ।
ਅੱਜ ਜਿੰਨੀਆਂ ਵਹਿੜਾਂ ਆਪਣੇ ਕੋਲੇ ਤਕਰੀਬਨ ਸਾਰੀਆਂ ਮਗਰ ਵੱਛੀਆਂ ਨੇ ਵੀਰੇ।
ਤੇ ਬਾਕੀ ਇੱਥੋਂ ਗਹਿਰੀ ਇਹਦੇ ਥਣਾਂ ਦਾ ਗੈਪ ਦਿਖਾ ਦੀ ਓਏ, ਫੁੱਟ ਦੇ ਏੜ ਗੇੜ ਹੀ ਗੈਪ ਆ ਇਹਦੇ ਥਣਾਂ ਦਾ। ਜੇ ਗੱਲਬਾਤ ਕਰ ਲਈਏ ਆਪਾਂ, ਫੁੱਟ ਦੇ ਏੜ ਗੇੜ ਹੀ ਆ ਗਿਆ ਗੈਪ। ਤੇ ਬਾਕੀ ਬਾਡੀ, ਵਜਨ, ਵਜੂਦ, ਨਸਲ, ਜਾਤ, ਕੁਆਲਿਟੀ, ਕੰਪਨੀ ਉਹ ਤੁਹਾਡੇ ਸਾਹਮਣੇ ਆ ਸਾਰੀ। ਪੈਸੇ ਜੱਗੀ ਇਹਦੇ ਕਿੰਨੇ ਲਵਾਂਗੇ ਆਪਾਂ?
ਪੈਸੇ ਬਾਈ ਜੀ ਫੋਨ ਤੇ ਹੀ ਕਰ ਲਈਏ ਜੇ।
ਬਾਹਲੇ ਤਾਂ ਨਹੀਂ ਮੰਗਦਾ ਫੋਨ ਤੇ?
ਨਹੀਂ, ਬਾਹਲੇ ਨਹੀਂ ਮੰਗਦਾ। ਵਹਿੜ ਜਿਹਨੇ ਮੰਗ ਲਈ, ਪਹਿਲਾਂ ਫੋਨ ਆ ਗਿਆ ਤਾਂ ਵਹਿੜ ਦੇ ਕੇ ਤੋਰੂੰ ਬਾਈ ਨੂੰ।
ਉਸੇ ਨੂੰ ਦੇ ਦਾਂ ਕਿਤੇ ਮਹਾਂ ਉਹੀ ਟਰੱਕ ਭਰ ਕੇ ਮੰਗ ਲੈ
ਮੈਂ ਕਿਹਾ ਜਮਾਂ ਨਹੀਂ ਟਰੱਕ ਭਰ ਕੇ ਮੰਗਦਾ ਵੀਰੇ।
ਕੁਆਲਿਟੀ ਦੇ ਹਿਸਾਬ ਨਾਲ।
ਮੈਂ ਕਿਹਾ ਕੁਆਲਿਟੀ ਦੇ ਹਿਸਾਬ ਨਾਲ ਮੰਗੂ ਜਮਾਂ।
ਇਹਦੀ ਫੈਟ ਵੀ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਮੱਝਾਂ ਦੇ ਏੜ ਗੇੜੀ ਰਹੂਗੀ ਇਹਦੀ ਜਿਹੜੀ ਫੈਟ ਪਰਸੈਂਟੇਜ ਆ। ਗਰਮੀ ਸਰਦੀ ਚੱਲਣ ਵਾਲਾ ਤੋਹਫਾ। ਤੇ ਹੁਣ ਮੇਰਾ ਖਿਆਲ ਐਂ ਘੁੰਮ ਜਾ ਇੱਧਰਲੇ ਬੰਨੇ ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ।
ਆ ਜਾਓ ਜੀ, ਇੱਧਰ ਵੀ ਗਰਮੀ ਦਾ ਤੋਹਫਾ ਹੀ ਆ।
ਤੋਹਫੇ ਸਾਰੇ ਗਰਮੀ ਦੀ ਦਿਖਾਵਾਂਗੇ। ਇਹਦੀ ਕੰਪਨੀ ਕਿਹੜੀ ਹੈ ਜੱਗੀ?
ਜਰਸੀ ਵੀਰੇ, ਪੰਜਾਬ ਵਾਲੀ ਪਿਓਰ ਜਮਾਂ, ਵੱਡੇ ਕੱਦ ਕਾਠ ਚ ਤੇ ਥਣ ਲੇਵਾ ਦਿਖਾ ਦੇ ਵੀਰ ਇਹਦਾ।
ਵੱਡੇ ਕੱਦ ਚ, ਤੋਰ ਬਾਈ।
ਆ ਥਣ ਦਾ ਸਾਈਜ਼ ਦਿਖਾ ਦੇ ਗਰੀ, ਉਹ ਚਬਾਈ ਇਹਦੀ ਐਨ ਹੋ ਗਈ ਫੁੱਲ ਫੜਾਕੇ ਵਾਲੀ।
ਮੈਂ ਕਿਹਾ ਯਾਰ ਜਿਹੜੇ ਵੀਰ ਨੇ ਮੰਗਾ ਲਈ ਯਾਦ ਹੀ ਕਰੂ ਵੀ ਹਾਂ ਯਾਰ ਤੋਹਫਾ ਲਿਆ।
ਨਾਲ ਵੀ ਜਰਸੀ ਵੱਛੀ ਆ।
ਮਗਰ ਵੀ ਜਰਸੀ ਵੱਛੀ ਆ।
ਸੂਆ ਕਿਹੜਾ ਜੱਗੀ ਦਾ?
ਸੂਆ ਦੂਜਾ ਬਾਈ ਜੀ, ਆਪਣੇ ਕੋਲੇ ਦੂਜਾ ਦੂਜਾ ਸੂਆ ਹੀ ਨੇ ਸਾਰੀਆਂ।
ਸੂਆ ਆ ਗਈ ਸੱਜਣੋਂ ਦੂਜਾ, ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਗਈ। ਚਬਾਈਏ ਤੇ ਸਿੱਖ ਸਕਦਾ ਜੇ ਕਿਸੇ ਬੱਚੇ ਨੇ ਸਿੱਖਣੀ ਆ ਘਰੇ, ਸਿੱਖਣ ਵਾਲੀ ਗਾਂ ਇਹ।
ਮੈਂ ਕਿਹਾ ਠੰਡੀ ਇੰਨੀ ਆ ਵੀਰੇ, ਬਹੁਤ ਜ਼ਿਆਦਾ ਠੰਡੀ ਵੱਛੀ ਆ, ਬਹੁਤ ਹੀ ਜ਼ਿਆਦਾ।
ਉਹ ਪੁਲੀ ਤੱਕ ਤੋੜ ਦੇ ਲੰਬੀ ਇੱਥੋਂ, ਨਾਲ ਇਹਦਾ ਆਰਡਰ ਫਾਸਮਾ ਬਿਲਕੁਲ ਹੈ ਨਾ,
ਮੈਂ ਕਿਹਾ ਫਿਟਿੰਗ ਜਮਾ
ਆਰਡਰ ਵੀ ਫੁੱਲ ਫਿੱਟ ਫਿੱਟ ਆ ਗਿਆ, ਫਾਸਮੇ ਆਰਡਰ ਚ ਆ ਗਈ। ਨਾਲ ਵੀ ਇਹਦਾ ਜਿਹੜਾ ਪਲੱਸ ਪੁਆਇੰਟ ਹੈ, ਪਿਓਰ ਜਰਸੀ ਦੀ ਵੱਛੀ ਆ ਗਈ।
ਪਿਓਰ ਜਰਸੀ ਦੀ ਜਮਾ। ਜਿਵੇਂ ਬਾਕੀ ਤੂੰ ਕਹਿੰਦਾ ਹੁੰਦਾ ਵੀ ਲੈਗ ਸਕੋਰ ਦੀ ਵੀ ਇਹ ਬਹੁਤ ਜ਼ਿਆਦਾ ਮਜ਼ਬੂਤ ਆ ਗਈ।
ਆ ਲੈਗ ਸਕੋਰ ਵਾਲੇ ਪੱਖ ਤੋਂ ਲਾ ਲਾ, ਬਾਡੀ ਵਾਲੇ ਤੋਂ ਲਾ ਲਾ, ਬਾਕੀ ਗਰਮੀ ਚੱਲਣ ਵਾਲੀ ਆਈਟਮਾਂ ਨੇ।
ਇਹ ਯਾਰ ਐ ਮੰਨ ਲੈ ਵੀ ਜੇ 10 ਸੂਏ ਵੀ ਚੋਲੀ ਨਾ ਕਿਸੇ ਨੇ, ਇਹ 10 ਸੂਏ ਵੀ ਬੁੜੀ ਨਹੀਂ ਹੁੰਦੀ।
ਹਾਂਜੀ, ਠੀਕ ਆ ਗੱਲ। ਤੇ ਜੇ ਬਾਕੀ ਗੱਲ ਕਰ ਲਈਏ ਬਾਡੀ ਦੀ ਗਹਿਰੀ, ਇਹਦੀ ਬਾਡੀ ਵੀ ਦਿਖਾ ਦੀ, ਉੱਤੋਂ ਮਜ਼ਬੂਤ ਸਟਰਕਚਰ ਦੀ ਆ ਗਈ ਫੁੱਲ, ਤੇ ਸੁਭਾਅ ਦੀ ਆ ਗਈ ਠੰਡੀ ਸੀਲ। ਤੇ ਨਾਲ ਇਹਦੇ ਆ ਖੜੀ ਆ ਸਾਹਮਣੇ ਪਿਓਰ ਜਰਸੀ ਦੀ ਵੱਛੀ ਆ ਗਈ, ਚੈੱਕ ਕਰ ਸਕਦੇ ਹੋ। ਇਹ ਆ ਗਈ 2 ਨੰਬਰ ਤੇ। ਤੇ ਹੁਣ ਕੈਮਰਾ ਇਧਰੋਂ ਐਂ ਲਿਆ 3 ਨੰਬਰ ਤੇ,
ਸਾਹੀਵਾਲ ਤੇ ਮਾਰਦੇ ਬਾਈ, ਰਾਤ ਦੀ ਸੂਈ ਆ।
ਕੱਢਦੀ ਆ ਚਿੱਬ।
ਮੈਂ ਕਿਹਾ ਬਾਹਲੀ ਚੰਗੀ ਆ ਯਾਰ, ਜਿੰਨੀ ਕਹਿ ਦੇ ਪਿਓਰ ਸਾਹੀਵਾਲ ਦੀ ਵੱਛੀ ਆ ਮਗਰ।
ਨਾਲ ਇਹਦੇ ਪਿਓਰ ਸਾਹੀਵਾਲ ਦੀ ਬੱਚੀ ਆ। ਨਾਲ ਵੀ ਅੱਜ ਜੱਗੀ ਕਹਿੰਦਾ ਵੱਛੀ ਦੇਵਾਂਗੇ, ਤੋਹਫੀ ਦੇਵਾਂਗੇ ਅੱਜ ਭਰਾਵਾਂ ਨੂੰ, ਤੋਰ ਦਿਆ ਇਹਨੂੰ। ਇਹ ਆ ਗਿਆ ਸਾਹੀਵਾਲ ਦਾ ਤੋਹਫਾ। ਤੇ ਥਣ ਦਾ ਸਾਈਜ਼ ਆ ਜਿਹੜਾ, ਆਰਡਰ ਕੁਆਲਿਟੀ ਆ, ਅੱਜ ਉਹੀ ਗੱਲ ਆ ਵੀ ਕੰਡੇ ਕੱਢਣ ਵਾਲਾ ਸਿਸਟਮ ਹੀ ਆ।
ਮੈਂ ਕਿਹਾ ਕੰਡੇ ਕੱਢਣ ਵਾਲੇ ਕੰਮ ਹੀ ਆ ਬਾਈ, ਕੱਲੀ ਕੱਲੀ ਛਾਂਟ ਕੇ ਲਿਆਂਦੀ ਆ।
ਸੂਆ ਦੂਜਾ,
ਪਿਓਰ ਦੂਜਾ ਬਾਈ।
ਔਲ ਊਲ ਤਾਂ ਨਹੀਂ ਮਨਾਉਂਦੀ,
ਮੈਂ ਕਿਹਾ ਭੋਰਾ ਵੀ ਨਹੀਂ ਬਾਈ।
ਜਿਵੇਂ ਮਰਜ਼ੀ ਚੋਲਾ।
ਮੈਂ ਕਿਹਾ ਜਿਵੇਂ ਮਰਜ਼ੀ ਫਿਰੀ ਜਾਓ, ਕੋਈ ਵਾਸਤਾ ਨਹੀਂ ਲੈ, ਚਾਹੇ ਵਿਹੜੇ 'ਚ ਬੰਨ ਕੇ ਚੋਲੇ ਬੰਦਾ।
ਠੀਕ ਆ ਗੱਲ, ਕਮਾਲ ਆ। ਇੱਥੋਂ ਥੋੜੀ ਜਿਹੀ ਬਾਦੀ ਆ ਥਣਾਂ ਨੂੰ ਹਨਾ।
ਬਾਦੀ ਤਾਂ ਆਇਆ ਵੀਰੇ, ਤੈਨੂੰ ਪਤਾ ਸਾਹੀਵਾਲ ਵਹਿੜਾਂ ਥੋੜੀ ਜਿਹੀ ਪਾ ਜਾਂਦੀਆਂ ਹੁੰਦੀਆਂ ਨੇ।
ਠੀਕ ਆ ਗੱਲ ਆ। ਤੇ ਲੈਗ ਸਕੋਰ ਦੀ ਬਾਡੀ ਵਾਲੇ ਪੱਖ ਤੋਂ ਆ ਗਈ ਫੁੱਲ ਮਜ਼ਬੂਤ। ਇਹ ਆ ਗਈ ਸਾਹੀਵਾਲ ਦੀ। ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ ਵੀ ਨਸਲਾਂ ਅੱਠੇ ਗਾਵਾਂ 'ਚ ਤਕਰੀਬਨ ਤਕਰੀਬਨ ਤੁਹਾਨੂੰ 4 ਤੋਂ 5 ਦਿਖਾ ਦੂੰਗਾ ਅੱਜ। ਨਾਲ ਇਹਦੇ ਵੀ ਵੱਛੀ ਆ ਤੇ ਵੱਛੀ ਤੇ ਵੀ ਗੈਰੀ ਆਖਰੀ ਮਾਰਦੇ ਕੈਮਰਾ, ਪਿਓਰ ਸਾਹੀਵਾਲ ਚ ਆ ਗਈ ਇਹ।
ਮੈਂ ਕਿਹਾ ਜਮਾ ਪਿਓਰ ਬਾਈ, ਦੇਖ ਆ ਲੈ, ਹੁਣ ਤੁਹਾਨੂੰ ਦੇਖ ਲੈ ਇਹਦੀ ਆ ਝਾਲਰ ਦੇਖ।
ਤੇ ਇਹਦੀ ਇਹ ਆ ਚੀਜ਼ ਦਿਖਾ ਦੇ ਇੱਕ ਇਹਦੀ, ਆਹ ਝਾਲਰ ਆ ਨਾ ਜਿਹੜਾ, ਤੇ ਬਾਕੀ ਇੱਥੋਂ ਮਾਰਦੀਆਂ ਤੇ ਆਹ ਥੱਲੇ ਝਾਲਰ ਇੱਕ ਦਾ 100% ਹੁੰਦੀ ਆ, 200% ਆ ਗਈ।
ਬੱਚੀ ਪਾਲਣ ਵਾਲਾ ਹੋਵੇ ਬੰਦਾ, ਬਾਹਲੀ 100 ਦੀ 100 ਮਗਰ ਵੱਛੀ ਆ ਇਹਦੇ।
ਨਾਲੇ ਆਹ ਚੀਜ਼ ਦਿਖਾ ਦੇ ਬਾਨੇ ਦੀ, ਪਿਓਰ ਸਾਹੀਵਾਲ ਦੇ ਵਿੱਚ ਆ ਗਈ ਤੇ ਦੁੱਧ ਵੀ ਚੰਗਾ ਪਾ ਦੂ।
ਬਾਕੀ ਕਈ ਬੰਦੇ ਊਂ ਵੀ ਸਾਹੀਵਾਲ ਕਹਿ ਦਿੰਦੇ ਨੇ।
ਹਾਂਜੀ,
ਆਹ ਦੇਖ ਲੈ ਵੀਰੇ, ਇਹਦੇ ਬੰਨ ਧੁੰਨ ਗਲ ਝਾਲਰ ਹਰ ਇੱਕ ਚੀਜ਼ ਦੀ ਪੂਰੀ ਆ।
ਠੀਕ ਆ ਗੱਲ। ਦੁੱਧ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਵੀਰੇ 20 ਕਿਲੋ ਪਾ ਸਕਦੀ ਆ ਇਹ ਖੁੱਲਾ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਜੀ ਇਹਦਾ?
ਪਹਿਲਾਂ ਦਾ ਵੀਰੇ 17-18 ਕਿਲੋ ਦੱਸਿਆ ਆਪਾਂ ਨੂੰ ਮਾਲਕ ਨੇ।
ਠੀਕ ਆ ਗੱਲ। ਤੇ
ਇਹ ਪੰਡਤ ਸੀ ਬੰਦੇ ਜਿਨ੍ਹਾਂ ਤੋਂ ਆਪਾਂ ਵਹਿੜ ਲਈ ਆ, ਕੋਈ ਝੂਠ ਪਾਣ ਬੋਲਣ ਵਾਲੇ ਨਹੀਂ ਸੀਗੇ।
ਠੀਕ ਆ ਜੀ, ਠੀਕ ਆ ਜੀ। ਇਹ ਆ ਗਈ 3 ਨੰਬਰ ਤੇ। 1 ਨੰਬਰ ਤੇ girlandocow, 2 ਤੇ ਜਰਸੀ, 3 ਤੇ ਸਾਹੀਵਾਲ, 4 ਤੇ HF। ਅੱਡੋ ਅੱਡ ਦੇ ਤੋਹਫੇ ਦਿਖਾ ਦੂੰਗਾ ਸਾਰੇ ਤੁਹਾਨੂੰ। ਤੋਰ ਚੋਬਰਾ ਖੋਲ ਕੇ ਇਹਨੂੰ।
ਹੈ। ਇਹ ਵੀ ਤੋਹਫਾ ਹੀ, ਜਿਹੜਾ ਲੈ ਗਿਆ ਇਹਨੂੰ ਵੀ ਯਾਦ ਹੀ ਕਰੂਗਾ।
ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਆਰਡਰ ਵੀ ਐਨ ਬਣਾਊਗੀ ਸੋਹਣਾ ਫੁੱਲ।
ਮੈਂ ਕਿਹਾ ਇੰਨਾ ਫਿਕਸ ਆਰਡਰ ਆ ਯਾਰ ਵੀ ਭੋਰਾ ਵੀ ਕਿਸੇ ਪਾਸੇ ਇੱਕ ਸੂਤ ਵੀ ਲੇਵਾ ਐ ਨੀ ਵੀ ਇੱਧਰ ਉੱਧਰ ਕੱਢ ਜੂਗੀ, ਟੇਢਾ ਵਿੰਗਾ ਕਰ ਜੂਗੀ।
ਤੇ ਇੱਕ ਗੱਲ ਹੋਰ ਦੱਸਦਾ ਨਾ, ਬਾਡੀ ਦੀ ਆ ਗਈ ਫੁੱਲ ਮਜ਼ਬੂਤ ਤੇ ਆ ਗਈ ਬਿਲਕੁਲ ਨਵੇਂ ਹਾਣ ਚ। ਸੂਆ ਬਾਈ ਕਹਿੰਦਾ ਹੈਗੀ ਆ ਇਹ ਵੀ ਦੂਜਾ।
ਆਪਣੇ ਕੋਲੇ ਸਾਰੀਆਂ ਵਹਿੜਾਂ ਹੀ ਦੂਜਾ ਦੂਜਾ ਸੂਆ। ਮੂੰਹ ਦਿਖਾ ਦੇ ਵੀਰੇ ਇਹਦਾ, ਬੋਦੀ ਬੂਦੀ ਕੰਨ ਦੀ ਐ ਮੰਨ ਲੈ ਕੰਨ ਦਾ ਚਾਰ ਚਾਰ ਉਂਗਲਾਂ ਹੀ ਆ ਜਮਾ, ਇੰਨੀ ਬਰੀਡ ਆ ਵੱਛੀ ਦੀ।
ਤੇ ਇੱਥੋਂ ਮਾਰਦੀ ਗਹਿਰੀ ਪਛਾਣ ਹੋ ਕੇ ਫੇਸ ਕੁਆਲਿਟੀ ਦੇ ਕੈਮਰਾ, ਕਿਉਂਕਿ ਫੇਸ ਤੋਂ ਆਈਡੀਆ ਜਿਹਾ ਹੋ ਜਾਂਦਾ ਹੁੰਦਾ ਇੱਕ ਏਜ ਦਾ।
ਇਹ ਅੱਜ ਵਹਿੜਾਂ ਆਪਣੀਆਂ ਇੱਕ ਵੀ ਵਹਿੜ ਇਹਨਾਂ ਚੋਂ ਨਮਾਈ ਨਹੀਂ ਹੋਈ, ਮਤਲਬ ਜਦੋਂ ਇਹ ਨਮਾਈਆਂ ਤਾਂ ਚਮਕ ਦਮਕ ਇਹਨਾਂ ਦੀ ਦੁੱਗਣੀ ਬਣ ਜਾਣੀ ਆ।
ਠੀਕ ਹੈ। ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਜ਼ਰੂਰ ਦਿਖਾ ਦੀ ਨੇੜੇ ਲਾ ਕੇ। ਆ ਗਿਆ ਬਾ ਕਮਾਲ ਹੀ, ਥਣ ਦਾ ਸਾਈਜ਼ ਇਹਦਾ ਬਾ ਕਮਾਲ ਆ ਗਿਆ। ਇੱਥੋਂ ਦਿਖਾ ਦੀ ਗਾਂਹ ਵਾਲੇ ਬੰਨੇ ਨਾੜਾਂ ਨੂੜਾਂ।
ਇੱਕ ਵੀਰ ਆਏ ਨਾ ਸੋਚਣ ਵੀ ਸਾਰੀਆਂ ਦਾ ਹੀ ਥਣ ਲੇਵਾ ਕਹੀ ਜਾਂਦੇ ਆ, ਇਹ ਹੈਗੇ ਨੇ ਇਹਨਾਂ ਦੇ, ਆਪਾਂ ਤਾਂ ਕਹਿੰਦੇ ਆ।
ਠੀਕ ਹੈ ਗੱਲ, ਚੀਜ਼ਾਂ ਲਿਆਂਦੀਆਂ ਨੇ ਭਾਵ ਤੂੰ ਅੱਜ।
ਹਾਂ, ਚੀਜ਼ਾਂ ਕੱਲੀ ਕੱਲੀ ਛਾਂਟ ਕੇ ਲਿਆਂਦੀ ਹੋਈ ਆ।
ਜੱਗੀ ਕਹਿੰਦਾ ਚੀਜ਼ਾਂ ਨੇ, ਬਾਕੀ ਨਾ ਬਾਡੀ 'ਚ ਸ਼ਾਈਨਿੰਗ ਆ, ਜੇ ਨਮਾਈ ਹੁੰਦੀ ਤਾਂ ਕੰਮ ਥੋੜਾ ਹੋਰ ਵੀ ਸਿਰਾ ਹੋ ਜਾਂਦਾ।
ਮੈਂ ਕਿਹਾ ਬਾਹਲੀ ਚਮਕ ਦਮਕ ਵਾਲੀ ਆ ਯਾਰ ਵਹਿੜਾਂ, ਰਾਤ ਲੇਟ ਆਈਆਂ ਥੋੜੀਆਂ ਜੀਆਂ, ਇਹ ਥੱਕੀਆਂ ਹੰਬੀਆਂ ਸੀਗੀਆਂ।
ਇੱਥੋਂ ਦਿਖਾ ਗਹਿਰੀ ਲੰਬਾਈ ਇਹਦੀ ਓਏ।
ਮੈਂ ਕਿਹਾ ਵੀ ਕਾਹਨੂੰ ਨਮਾਉਣੀਆਂ ਨੇ, ਕਿ ਜਿਹੜਾ ਏਰੀਆ ਨਾ ਰਾਜਸਥਾਨ ਦਾ, ਉਧਰ ਥੋੜਾ ਜਿਹਾ ਨਮਾਉਂਦੇ ਧਮਾਉਂਦੇ ਘੱਟ ਆ ਡੰਗਰ।
ਹਾਂਜੀ, ਠੀਕ ਆ ਗੱਲ।
ਮੈਂ ਕਿਹਾ ਵੀ ਕਈ ਯਾਰ ਡੰਗਰ ਥਕੇਵੇਂ ਥਕੂਵੇਂ ਚ ਕੋਈ ਢਿੱਲ ਮੱਠ ਹੋ ਜਾਂਦੀ ਹੈ, ਤਾਂ ਨਹੀਂ ਨਵਾਈਆਂ ਵੱਛੀਆਂ ਇਹ।
ਇੱਕ ਗੱਲ ਹੋਰ ਆ, ਆਪਣੇ ਇੱਕ ਦੋ ਸੱਜਣ ਉਧਰੋਂ ਹੋਰ ਵੀ ਪਰਚੇਜ ਕਰਦੇ ਆ ਤੇ ਉਧਰ ਦੇ ਏਰੀਆ ਦਾ ਜਿਹੜਾ ਪਸ਼ੂ ਆ ਉਹ ਦੁੱਧੋਂ ਨਹੀਂ ਮਾੜਾ ਰਹਿੰਦਾ,
ਮੈਂ ਕਿਹਾ ਬੜਾ ਚੰਗਾ ਯਾਰ, ਫੁੱਲ ਹੀ ਰਿਕਾਰਡ ਆ।
ਸੁਭਾਅ ਦੀ ਠੰਡੀ ਬਿਲਕੁਲ।
ਮੈਂ ਕਿਹਾ ਬਾਈ ਯਾਰ ਜਿਵੇਂ ਮਰਜੀ, ਕੋਈ ਵਾਸਤਾ ਹੀ ਨਹੀਂ ਲੈ।
ਠੀਕ ਹੈ ਗੱਲ। ਥਣ ਦਾ ਸਾਈਜ਼ ਬੜਾ ਬਾ ਕਮਾਲ ਹੈ ਇਹਦਾ, ਮੁੱਠੀ ਵਾਲਾ ਆ ਗਿਆ ਜਮਾ।
ਮੈਂ ਕਿਹਾ ਲੇਵੇ ਤੇ ਨਾੜਾਂ ਦੇਖ ਲਾ, ਐ ਖੜੀਆਂ ਨੇ ਜਮਾਂ।
ਇੱਥੋਂ ਚੈੱਕ ਕਰ ਸਕਦੇ ਹੋ, ਲੈ ਜਿਵੇਂ ਮਰਜ਼ੀ ਥਾਣੇ ਖਿੱਚੀ ਜਾ, ਕੋਈ ਐਡਾ ਸੀਨ ਨਹੀਂ। ਹਲੇ ਸੂੰਦੀ ਨਹੀਂ, ਮੇਰਾ ਖਿਆਲ ਆ ਕੱਢੂਗੀ ਦਿਨਾਂ ਦੀ ਹੈ ਨਾ,
ਹਾਂ ਬਾਈ ਲੈ ਜੂ, ਹਫਤਾ ਲੈ ਜੂ ਹਜੇ ਬੱਚੀ।
ਹਫ਼ਤੇ ਦੇ ਗੇੜ ਕੱਢ ਦੂਗੀ। ਇਹ ਆ ਗਈ 4 ਨੰਬਰ ਤੇ, ਤੇ ਹੁਣ ਤੋਰ ਦੇ ਖੋਲ ਕੇ ਆ 5 ਨੰਬਰ ਵਾਲੀ। ਇਹਨੂੰ ਐ ਨੂੰ ਚਲਾ ਦੇ, ਮੈਂ ਕਹਿੰਦਾ ਪਰਲੇ ਬੰਨੇ ਚਲਾ ਦੇ ਇਹਨਾਂ ਨੂੰ ਤਿੰਨ ਚਾਰ ਬੈੜਾਂ ਨੂੰ। ਇਹਦੀ ਕੰਪਨੀ ਵੀ ਜਰਸੀ ਤੇ HF ਦਾ ਕ੍ਰਾਸ ਆ ਗਈ ਨਾ।
ਹਾਂ, HF ਦਾ ਕ੍ਰਾਸ ਜਿਹਨੂੰ ਆਪਾਂ ਐਰ ਸ਼ਹਿਰ ਕਹਿ ਸਕਦੇ ਆ, ਮਤਲਬ ਪਿਓਰ ਐਰ ਸ਼ਹਿਰ ਨਹੀਂ ਹੈਗੀ, ਜਰਸੀ ਮੰਨ ਲਓ ਇਹਨੂੰ।
ਠੀਕ ਹੈ ਗੱਲ, ਜਰਸੀ ਤੇ HF ਦਾ ਕ੍ਰਾਸ ਆ ਗਈ।
ਹਾਂ, ਜਰਸੀ ਤੇ HF ਦਾ ਕ੍ਰਾਸ ਆ।
ਇਹਦਾ ਸੂਆ ਵੀ ਦੂਜਾ ਬਾਈ।
ਸੂਆ ਇਹਦਾ ਵੀ ਦੂਜਾ ਬਾਈ ਜੀ।
ਇਹ ਕਿੰਨੇ ਦਿਨ ਪੈਂਡਿੰਗ ਹੈ?
ਇਹਦਾ ਹਫਤਾ ਪਿਆ ਬਾਈ ਜੀ ਹਜੇ।
ਇੱਕ ਹਫ਼ਤਾ।
ਹਾਂਜੀ,
ਅਤੇ ਬੱਚੀ ਚੰਗੀ ਆ ਗਈ, ਇਹ ਵੀ ਗਰਮੀ ਸਰਦੀ ਚੱਲਣ ਵਾਲੀਆਂ ਬੈੜਾਂ ਆ ਗਈਆਂ ਸਾਰੀਆਂ।
ਮੈਂ ਕਿਹਾ ਬਾਈ ਜਿੰਨੀਆਂ ਵਹਿੜਾਂ ਆਪਣੇ ਕੋਲੇ ਸਾਰੀਆਂ ਗਰਮੀ ਦੇ ਤੋਹਫੇ ਹੀ ਨੇ।
ਇੱਥੋਂ ਗਹਿਰੀ ਲੰਬਾਈ ਦਿਖਾ ਦਿਆ ਕਰ ਓਏ। ਇੱਥੇ ਰੋਕੀ ਮਾੜੀ ਜੀ, ਰੋਕੀ ਇੱਥੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਆ ਬਾਈ ਕਨੀ ਕਰਦੇ ਫੇਸ, ਸਾਡੇ ਕੈਮਰੇ ਵਾਲੇ ਕਨੀ ਕਰਦੇ ਚੋਬਰਾ ਫੇਸ ਇਹਦਾ, ਇੱਥੋਂ ਮਾਰਦੇ ਕੈਮਰਾ। ਲੈ ਚੱਲ ਇਹਨੂੰ, ਚਬਾਈ ਦੀ ਫੁੱਲ ਮੋਟੀ ਇਹ ਵੀ।
ਮੈਂ ਕਿਹਾ ਬਾਈ ਥਣ ਲੇਵੇ ਤੁਸੀਂ ਦੇਖ ਲਓ,
ਠੀਕ ਹੈ ਗੱਲ, ਥਣ ਦਾ ਸਾਈਜ਼ ਇਹ ਦੱਸਦਾ।
ਬੜਾ ਚੰਗਾ ਚਵਾ ਪਸ਼ਮਾ ਯਾਰ, ਹਫਤਾ ਪੈਂਡਿੰਗ ਆ।
ਹਫਤਾ ਪੈਂਡਿੰਗ ਹੈ ਤੇ ਕੱਲ ਹੀ ਆਈਆਂ ਬੈੜਾਂ।
ਇਹ ਕੱਲ ਹੀ ਆਈਆਂ ਬਾਈ ਵਹਿੜਾਂ ਆਪਣੇ ਕੋਲੇ।
ਠੀਕ ਹੈ।
ਇਹ
ਉਹਦੇ ਕਰਕੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਜਦੋਂ ਪਸ਼ੂ ਇੱਕ ਦੋ ਦਿਨ ਰੈਸਟ ਕਰਦਾ ਦੂਣਾ ਭਰ ਜਾਂਦਾ ਥੱਲੇ।
ਦੁੱਗਣੇ ਆਪਾਂ ਕੱਲ ਨੂੰ ਬਾਈ ਇੰਨੇ ਨੇ ਲੇਵੇ ਹੋਣੇ ਜਿਹੜੀਆਂ ਕੱਚੀਆਂ ਨੇ ਇਹ।
ਹਾਂ, ਕਿਉਂਕਿ ਗੱਲ ਇਹ ਹੁੰਦੀ ਆ ਸਫ਼ਰ 'ਚ ਕਈ ਵਾਰੀ ਪਸ਼ੂ ਸੂਣ ਵਾਲਾ ਗੱਭਣ ਪਸ਼ੂ ਲੇਵਾ ਚੱਕ ਜਾਂਦਾ।
ਹਾਂ, ਕਿਉਂਕਿ ਬਾਈ ਬਾਟ ਬਹੁਤ ਆ ਯਾਰ, ਬਾਟ ਐ ਮੰਨ ਵੀ ਘੱਟੋ ਘੱਟ 600 ਕਿਲੋਮੀਟਰ ਤੋਂ ਗਾਵਾਂ ਆਈਆਂ।
ਠੀਕ ਹੈ ਗੱਲ। ਤੇ ਹੁਣ ਮਾਰਦੇ ਘਰ ਆ ਨਾਲ ਵਾਲੀ ਤੇ ਓਏ।
ਇਹ ਜਿਹੜੀ ਬੈੜ ਆਪਾਂ ਦਿਖਾ ਰਹੇ ਹਾਂ ਬਾਈ, ਇਹ ਜਿਹੜੀ ਆਪਾਂ ਪਹਿਲੇ ਨੰਬਰ ਤੇ girlando ਦਿਖਾਈ ਆ, ਇਹ ਦੋਨੇ ਬੈੜਾਂ ਇੱਕੋ ਹੀ ਘਰੋਂ ਆਪਾਂ ਸੇਲ ਕਰੀਆਂ ਨੇ,
ਥਣ ਥਣ ਇਹਦਾ ਵੀ ਬਾ ਕਮਾਲ। ਹਾਂਜੀ ਹਾਂਜੀ, ਠੀਕ ਆ ਗੱਲ। ਤੇ ਆ ਗਈਆਂ ਦੋਵੇਂ ਇੱਕੋ ਜੀ,
ਦੋਨੇ ਇੱਕੋ ਜਿਹੀਆਂ ਤਾਂ ਦੋਨੇ ਹੀ ਤੋਹਫੇ ਨੇ। ਮੰਨ ਲਾ ਵੀ ਲਾਂਭੇ ਵਾਲੀਆਂ ਦੋਨੇ ਹੀ ਹੈ ਨਹੀਂ।
ਤੇ ਥਣ ਦਾ ਸਾਈਜ਼ ਇਹਦਾ ਵੀ ਬਾ ਕਮਾਲ ਆ, ਹੌਲੀ ਤੋਰੀ।
ਮੈਂ ਕਿਹਾ ਬਾਈ ਯਾਰ ਕਹਿਣ ਦਾ ਨਹੀਂ, ਟੌਪਰ ਹੀ ਨੇ।
ਤੇ ਇੱਕ ਗੱਲ ਹੋਰ ਦੱਸਦਾ ਨਾ, ਝੋਲੀ ਬਹੁਤ ਆ ਬੈਠ ਨੂੰ, ਜਦੋਂ ਰੈਡੀ ਹੋਊਗੀ ਉਹ girlando ਵਾਲਾ ਕੰਮ ਹੀ ਕਰ ਦੂਗੀ, ਜਿਹੜੀ ਤਾਜ਼ੀ girlando ਦਿਖਾਈ ਆ।
25 ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਬਾਈ ਇਹਦਾ।
ਫੈਟ
ਮੈਂ ਕਿਹਾ ਫੈਟ ਤੇ ਦੀ ਮੱਝਾਂ ਵਾਲੀ ਆ।
ਮੱਝਾਂ ਦੇ ਬਰਾਬਰ ਪਾਊਗੀ, 20-22 ਕਿਲੋ ਵਾਲੀ ਮੱਝ ਨੂੰ ਕਰ ਦੂ ਬੰਨੇ।
ਮੈਂ ਕਿਹਾ ਯਾਰ ਬਾਈ ਫੇਲ ਕਰੂਗੀ ਜਮਾ।
ਠੀਕ ਆ ਗੱਲ। ਇੱਥੋਂ ਇੱਥੋਂ ਘੁਮਾ ਲਈ ਬਾਈ, ਇੱਥੋਂ ਦਿਖਾ ਦੇ ਬਾਈ।
ਅੱਜ 20 ਕਿਲੋ ਵਾਲੀ ਮੱਝ ਵੀਰੇ 3 3.5 ਲੱਖ ਦੀ ਹੋ ਗਈ।
ਆ ਗਾਂਹ ਵਾਲੇ ਬੰਨੇ ਕਰੀ ਆਰਡਰ ਦਿਖਾ ਦੀ ਇਹਨਾਂ ਨੇ, ਇੱਥੋਂ ਫੇਸ ਤੇ ਮਾਰਦੇ, ਉਹ ਗੱਲਬਾਤ ਨਹੀਂ ਹੈਗੀ। ਸ਼ਕੀਨੀ ਚ ਵੀ ਨੇ ਪਸ਼ੂ ਨਾਲ ਨਾਲ, ਮਿਲਕ ਵਾਲੇ ਬੰਨੇ ਵੀ ਨੇ ਤੇ ਬਿਊਟੀ ਵਾਲੇ ਪੱਖ ਤੋਂ ਵੀ ਨੇ। ਲਿਆ ਬਾਈ ਇਹਨੂੰ।
ਇਹ ਅੱਗੇ ਹੁੰਦਾ ਸੀ ਵੀ ਗਾਵਾਂ ਤੋਂ ਲੋਕ ਚੱਲਦੇ ਸੀ, ਰੱਖਦੇ ਨਹੀਂ ਸੀ, ਹੁਣ ਤਾਂ ਮੱਝਾਂ ਨੂੰ ਬਾਤ ਪਾਉਂਦੀਆਂ ਨੇ ਗਾਵਾਂ।
ਠੀਕ ਆ ਜੀ। ਤੇ ਬਾਕੀ ਚਵਾਈ ਇਹਦੀ ਹੋਊਗੀ ਫੁੱਲ ਮੋਟੀ, ਕਿਉਂਕਿ ਇਹਦੇ ਥਣ ਦਾ ਸਾਈਜ਼ ਦੱਸਦਾ। girlando ਦੇ ਨਾਲ ਦੀ ਆਰਡਰ ਬਣਾਊਗੀ। ਦਿਨ ਕਿੰਨੇ ਪੈਂਡਿੰਗ ਨੇ ਜੱਗੀ ਦੇ?
ਇੱਕ ਹਫਤਾ ਬਾਈ ਜੀ
ਇੱਕ ਹਫਤਾ ਕੱਢ ਦੂ, ਹਫਤੇ ਨੂੰ ਬਹੁਤ ਆਰਡਰ ਬਣਾ ਜੂ ਹਨਾ।
ਬਹੁਤ ਸੋਹਣਾ ਆਰਡਰ ਤਿਆਰ ਕਰ ਜਾਣਾ ਜੀ, ਬਹੁਤ ਵਧੀਆ। ਮਤਲਬ ਇੱਕ
ਤੇ ਬਾਕੀ ਜਿਹੜੇ ਜਾਣਕਾਰ ਭਰਾ ਨੇ ਬਾਈ, ਉਹ ਤੋਂ ਆਈਡੀਆ ਵੀ ਲਾ ਦੇਣਗੇ, ਕਿਉਂਕਿ ਬਲ ਢਿੱਲਾ ਬਹੁਤ ਨੇ, ਸੁਭਾਅ ਦੀ ਠੰਡੀ ਬਿਲਕੁਲ।
ਪਤਾ ਕੀ ਗੱਲ ਆ ਬਾਈ, ਬਾਹਲੀ ਠੰਡੀ ਆ ਯਾਰ। ਲੈ ਨਹੀਂ ਲੋਕ ਕਹਿੰਦੇ ਰਾਜਸਥਾਨ ਦੀਆਂ ਗਾਵਾਂ ਗਰਮ ਨਿਕਲਦੀਆਂ ਆਏ ਆ, ਉਹ ਚੀਜ਼ ਨਹੀਂ, ਮਤਲਬ
ਠੀਕ ਹੈ ਗੱਲ। ਤੇ ਬਾਡੀ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਗਈ ਹੈ ਨਾ, ਬਾਡੀ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਤੇ ਝੋਲ ਵੀ ਫੁੱਲ ਆ ਗਈ।
ਬਹੁਤ ਜ਼ਿਆਦਾ ਯਾਰ, ਬਹੁਤ ਹੀ ਜ਼ਿਆਦਾ ਮਜ਼ਬੂਤ ਹੈਗੀ, ਫੁੱਲ ਪੂਰੀ।
ਦੁੱਧ ਚੰਗਾ ਪਾਊ, ਰਿਪੋਰਟ ਚੰਗੀ ਆ, ਤੇ ਬਾਕੀ ਬਾਡੀ ਵਾਲੇ ਪੱਖ ਤੋਂ ਗਰਮੀ ਚੱਲਣ ਵਾਲੀ ਆਈਟਮ ਆ।
ਬਾਈ ਯਾਰ ਇਹਨੂੰ ਧੁੱਪੇ ਬੰਨੀ ਰੱਖਿਓ, ਆਪਾਂ ਬੰਨੀ ਬੈਠੇ ਆ, ਜਿੱਥੇ ਮਰਜ਼ੀ ਖੜਾ ਲੈਣ।
ਠੀਕ ਆ ਗੱਲ,
ਇਹ ਐ ਨਹੀਂ ਹੈਗਾ ਵੀ ਜੀਭਾਂ ਕੱਢ ਜੂਗੀ ਜਾਂ ਢਿੱਲੀ ਹੋ ਜੂਗੀ, ਉਹ ਚੀਜ਼ ਨਹੀਂ।
ਠੀਕ ਆ। ਤੇ ਗੈਰੀ ਹੁਣ ਆ ਬੱਚੀ ਤੇ ਮਾਰ ਕੈਮਰਾ।
ਇਹ ਬੈੜ ਬਾਈ ਜੀ ਆਪਾਂ ਪਿਛਲੀ ਵਾਰ ਪਾਈ ਸੀ ਆਪਣੀ ਵੀਡੀਓ 'ਚ, ਉਦੋਂ ਕੱਚੀ ਸੀ ਇਹ 20 ਦਿਨਾਂ ਦੀ, 15 ਦਿਨਾਂ ਦੀ।
ਠੀਕ ਹੈ। ਥਣ ਦਾ ਸਾਈਜ਼ ਇਹਦਾ ਵੀ ਉਹਦੇ ਨਾਲ ਦਾ ਹੀ ਆ ਨਾ।
ਮੈਂ ਕਿਹਾ ਉਦੋਂ ਥਣਾਂ ਦਾ ਘੱਟ ਪਤਾ ਲੱਗਦਾ ਸੀ।
ਠੀਕ ਆ ਗੱਲ,
ਆਪਾਂ ਵੈਸੇ ਉਹਦੇ ਆਪਾਂ ਅੱਜ ਤਾਂ ਹੀ ਆਪਣੇ ਕੋਲੇ ਗਾਵਾਂ 10 12 ਕੱਚੀਆਂ ਖੜੀਆਂ, ਤਾਂ ਹੀ ਨਹੀਂ ਪਾਈਆਂ, ਕੱਚੀ ਗਾਂ ਸੇਲ ਨਹੀਂ ਹੁੰਦੀ।
ਠੀਕ ਆ। ਲੈ ਚੱਲ ਬਾਈ, ਆ ਲੈ ਚੱਲ। ਕਈ ਵਾਰੀ ਹੁੰਦਾ ਕੋਈ ਸ਼ੌਕੀਨ ਘਰੇ ਸਾਂਭਣ ਵਾਲਾ, ਜਾਨ ਜੂਨ ਇਹ 'ਚ ਵੀ ਫੁੱਲ ਆ ਨਾ।
ਹਾਂ ਮੈਂ ਕਿਹਾ ਜਮਾਂ ਯਾਰ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਤਾਂ।
ਹਾਂ, ਇੱਕ ਇੱਕ ਕਾਸਰ ਆ ਤੇਰੀ ਛੱਡੀ ਹੋਈ ਬਸ, ਤਾਂ ਅੱਜ ਇਹਨਾਂ ਦੇ ਸ਼ੈਂਪੂ ਨਹੀਂ ਲਾਇਆ।
ਬਾਈ ਯਾਰ ਸਵੇਰੇ ਨਾ ਥੋੜੇ ਜਿਹੀ ਮੌਸਮ ਖਰਾਬ ਸੀ, ਹਵਾ ਚੱਲੀ ਜਾਂਦੀ ਸੀ ਕਿ ਗਾਵਾਂ ਵਿੱਚ ਤਾਜ਼ੀਆਂ ਸੂਈਆਂ ਵੀਆਂ ਸੀ, ਜਿਹੜੀਆਂ ਤਿਆਰ ਗਾਵਾਂ ਉਹ ਵੀ ਐ ਮੰਨ ਲਓ ਵੀ ਕਈ ਵਾਰ ਹਵਾ ਹਵਾ ਪੈ ਜੇ ਕਿਸੇ ਵੀਰ ਨੇ ਲਿਜਾਣੀਆਂ ਸੋਹਣੀਆਂ ਤਾਂ ਆਪਾਂ ਦੁੱਗਣੀਆਂ ਲੱਗਣ ਲਾ ਲੈਂਦੇ ਆ, ਤੇ ਮੁੜ ਕੇ ਉਸ ਤੋਂ ਬਾਅਦ ਚ ਕੋਈ ਢਿੱਲੀ ਮੱਠੀ ਹੋ ਜਾਂਦੀ ਹੈ ਜਾ ਕੇ, ਲੋਕਾਂ ਨੂੰ ਉਸ ਗੱਲ ਦੀ ਸਮੱਸਿਆ ਆ ਜਾਂਦੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਲੈ ਚੱਲ ਬਾਈ, ਲੈ ਚੱਲ।
ਫਿਰ
ਸੂਆ ਦੂਜਾ, ਇਹਦੇ ਕਿੰਨੇ ਕਿੰਨੇ ਪੈਂਡਿੰਗ ਨੇ ਹੁਣ?
ਹਫ਼ਤਾ ਹੀ ਰਹਿ ਗਿਆ ਬਾਈ ਇਹਦਾ ਹੁਣ।
ਇੱਕ ਹਫਤਾ ਕੱਢ ਦੂਗੀ ਆ ਬਾਈ ਕਹਿੰਦਾ ਕੱਢ ਦੂਗੀ ਇੱਕ ਹਫਤਾ।
ਹਾਂ
ਤੇ ਆ ਗਈ ਬੱਚੀ ਪ੍ਰਿੰਟ ਵਾਲੀ, ਤੇ ਆ ਗਈ ਵਜਨ ਵਜੂਦ ਚ, ਝੋਲ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖੂਗੀ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ?
20 ਕਿਲੋ ਦੁੱਧ ਪਾ ਦੂਗੀ ਬਾਈ ਖੁੱਲਾ ਆਰਾਮਦਾਰੀ ਦਾ।
ਕ੍ਰੋਸ ਅੰਗ ਚ ਆ, ਨਾਲੇ ਕ੍ਰੋਸ ਅੰਗ ਚ ਆ ਗਈ, ਗਰਮੀ ਚ ਵੀ ਚੱਲੂ।
ਹਾਂ ਮੈਂ ਕਿਹਾ ਕਿਤੇ ਹੀ ਬੰਨੀ ਰੱਖਣੇ ਨੂੰ ਬਾਈ ਯਾਰ,
ਪ੍ਰਿੰਟ ਵਾਈਜ਼ ਵੀ ਸੁਨੱਖੀ ਆ ਗਈ ਆ, ਜਿਵੇਂ ਮਣਕੇ ਸਾਈਡ ਤੇ ਆ, ਉਹ
ਉਹ ਤਾਂ ਜਮਾ ਛੱਡ ਬਈ, ਇਹਦਾ ਕੋਈ ਵਾਸਤਾ ਨਹੀਂ ਤਾਂ।
ਚੋਣ ਚਬਾਉਣ ਚੁੱਕੇ ਸਾਰੀ ਸੀ।
ਮੈਂ ਕਿਹਾ ਸੋਨਾ ਜਮਾ
ਤੇ ਹੁਣ ਆ ਜਾ ਗੈਰੀ ਗਾਂ ਵਾਲੀ ਤੇ। ਇਹ ਆ ਗਈ ਸਿੰਗਾਂ 'ਚ, ਆ ਗਈ ਗੋਲ ਸਿੰਗ 'ਚ।
ਸਿੰਗ ਗੋਲ ਆ, ਠੰਡੀ ਇੰਨੀ ਆ। ਲੈ।
ਇਹਦੇ ਨਾਲ ਬੱਚਾ ਕੀ ਆ ਗਿਆ? ਸੂਈ ਹੋਈ ਹੈ?
ਇਹਦੇ ਮਗਰ ਬੱਚਾ ਹੈਗਾ।
ਠੀਕ ਹੈ ਗੱਲ।
ਤੋਰ ਦੇ, ਇਹ ਪਰਸੋਂ ਦੀ ਸੂਈ ਹੋਈ ਆ।
ਠੀਕ ਹੈ ਜੀ। ਆਰਡਰ ਸੋਹਣਾ ਰੱਖਦੀ ਹੈ ਨਾ।
ਮੈਂ ਕਿਹਾ ਬੜਾ ਚੰਗਾ ਕੰਪੈਸਟ ਆਰਡਰ ਆ ਯਾਰ ਜਮਾ।
ਚਵਾਈ ਹੈਗੀ ਚੀਚੀਆਂ ਵਰਗੀ।
ਮੈਂ ਕਿਹਾ ਯਾਰ ਹੱਥ ਵੀ ਨਾ ਲਾਵੇ ਬੰਦਾ, ਫੁੱਲ ਗਾਰੰਟੀ ਆਪਣੀ ਬਾਈ।
ਸੁਭਾਅ ਦੀ ਜਮਾ ਠੰਡੀ।
ਜਮਾ ਠੰਡੀ ਬਰਫ। ਮੁੰਡਾ ਮੇਰਾ 12 ਸਾਲ ਦਾ ਜਿਹੜਾ ਮੂਹਰੇ ਡੰਗਰ ਤੋਰੀ ਜਾਂਦਾ।
ਹਾਂਜੀ।
ਜੇ ਕੋਈ ਡੰਗਰ ਗਰਮ ਹੋਵੇ, ਮਾਰਨ ਵਾਲਾ ਹੋਵੇ, ਤਾਂ ਮੈਂ ਆਪਦੇ ਬੱਚੇ ਨੂੰ ਨਾ ਡੰਗਰ ਫੜਾਵਾਂ।
ਠੀਕ ਹੈ। ਤੋਰ ਇਹਨੂੰ ਚੋਬਰਾ, ਲੰਬੀ ਚਲਾ ਮਾੜੀ ਜਿਹਾ ਇਹਨੂੰ, ਬਾਡੀ ਬੂਡੀ ਦਿਖਾ ਦੀ ਗੈਰੀ ਸਾਰੀ ਇਹਦੀ ਓਏ। ਇਹਦੀ ਬਾਡੀ ਬੂਡੀ ਦਿਖਾ ਦੇ। ਇੱਕ ਗੱਲ ਹੋਰ ਦੱਸਦਾ ਨਾ, ਇਹਦਾ ਰੇਟ ਆ ਜਿਹੜਾ, ਰੇਟ ਵੀ ਇਹਦਾ ਜਾਇਜ਼ ਹੀ ਹੋਊ।
ਮੈਂ ਕਿਹਾ ਜਮਾ ਹੀ ਫਿਕਸ ਵਾਲਾ ਹੀ ਆ, ਮੁਫਤ ਵਾਲਾ ਹੀ ਰੇਟ ਆ ਇਹਦਾ ਤਾਂ।
ਠੀਕ ਹੈ, ਦੁੱਧ ਮੱਝਾਂ ਨਾਲ ਦਾ ਹੀ ਹੋਊ।
ਦੁੱਧ ਮੱਝਾਂ ਨਾਲ ਦਾ, ਜਿਹੜੇ ਵੀਰ ਕਹਿੰਦੇ ਆ ਪੰਜ ਮੱਝਾਂ ਘਰੇ ਸੂਣ ਵਾਲੀਆਂ ਨੇ ਤੇ ਬਸ ਆਪਾਂ ਡੰਗਾ ਲਾਉਣਾ।
ਠੀਕ ਹੈ ਗੱਲ।
10-12 ਕਿਲੋ ਨਾਲ ਉਹ ਬੰਦਾ ਲੈ ਜਾਵੇ ਇਹਨੂੰ।
ਕਿੰਨੀ ਕੁ ਬੌਲੀ ਆ ਹੁਣ ਜੱਗੀ?
ਦੁੱਧ ਇਹ ਥੱਲੇ ਬਾਈ 10-11 ਕਿਲੋ ਬੌਲੀ ਆ, 14 ਕਿਲੋ ਦੁੱਧ ਖੁੱਲਾ ਦੇ ਦੂਗੀ।
ਤੇ ਚੋਣ ਦੀ ਮੋਟੀ ਫੁੱਲ
ਮੈਂ ਕਿਹਾ ਪੂਰੀ ਚੰਗੀ ਚਵਾਈ ਦੀ।
ਆ, ਚੋਣ ਚਬਾਉਣ ਦੀ ਹੈਗੀ ਆ ਫੁੱਲ ਮੋਟੀ। ਬਾਕੀ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ, ਇਦਾਂ ਦੀਆਂ ਗਾਵਾਂ ਦਾ ਆਰਡਰ ਇੰਨਾ ਹੁੰਦਾ ਨਹੀਂ ਜਿੰਨਾ ਇਹ ਚੱਕੀ ਫਿਰਦੀ ਹੈ।
ਬਾਈ ਬਾਹਲੀ ਚੰਗੀ ਆ, ਏਰੀਆ ਬੜਾ ਚੰਗਾ ਯਾਰ।
ਠੀਕ ਹੈ ਗੱਲ, ਕਿਉਂਕਿ ਇਦਾਂ ਦੀਆਂ ਗਾਵਾਂ ਅਕਸਰ ਆਪਾਂ ਦੇਖਦੇ ਹਾਂ ਤਕਰੀਬਨ 7 ਕਿਲੋ ਤੇ ਜਾ ਕੇ ਮਰ ਜਾਂਦੇ ਨੇ, 6-7 ਕਿਲੋ ਦੇ।
ਮੈਂ ਕਿਹਾ ਬਾਈ ਇਹਦੇ ਥੱਲੇ ਤਾਂ ਹੁਣ 10-11 ਕਿਲੋ ਬੌਲੀ ਹੋਊਗੀ।
10-11 ਕਿਲੋ ਇਹਦੇ ਕੋਲੇ ਬੌਲਾ ਬਾਈ ਕਹਿੰਦਾ ਹਾਜ਼ਰ ਹੈ। ਤੇ ਨੇੜੇ ਲਾ ਕੇ ਦਿਖਾਈ ਗੈਰੀ ਇੱਕ ਇੱਕ ਵਾਰੀ ਅਗਲੇ ਬੰਨੇ ਉਹਦਾ ਆਰਡਰ ਕੁਆਲਿਟੀ ਨਾ, ਤੇ ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਠੰਡੀ ਸੀਲ।
ਬਾਹਲੀ ਠੰਡੀ ਆ ਯਾਰ, ਜਿੰਨੀ ਕਹਦੇ ਉਨੀ ਠੰਡੀ ਆ, ਨਹੀਂ ਉਹਦਾ ਜਵਾਕ ਖੋਲੀ ਫਿਰਦਾ, ਕੋਈ ਵਾਸਤਾ ਹੀ ਨਹੀਂ।
ਇੱਥੋਂ ਦਿਖਾ ਦੇ। ਆ ਚੋਣ ਚਬਾਉਣ ਦੀ ਹੈਗੀ ਆ 100 ਦੀ 100 ਖਰੀ ਬਿਲਕੁਲ। ਉਹ ਆਪਦੀ ਤੁਸੀਂ ਆ ਕੇ ਚਾਹੇ ਧਾਰਾ ਮਾਰ ਕੇ ਲੈ ਜਾਓ, ਚਾਹੇ ਵੀਡੀਓ ਕਾਲ ਤੇ ਧਾਰਾ ਮਰਵਾ ਕੇ ਪਾਸ ਕਰਾ ਕੇ ਬਾਈ ਤੋਂ ਮੰਗਾ ਲਿਓ। ਨੰਬਰ ਬੋਲੀ ਜੱਗੀ ਤੇਰਾ।
98153 69107 ਬਾਈ।
9815569107 ਬਾਈ ਦਾ ਨੰਬਰ ਆ।
ਘਰ ਹੈਗਾ ਆਪਣਾ ਵੀਰੇ ਸੇਖਾ ਰੋਡ ਤੇ, ਜਿਹੜਾ ਧੂਰੀ ਨੂੰ ਰੋਡ ਜਾਂਦਾ, ਰੰਗੀਆਂ ਧੂਰੀ ਨੂੰ ਜਾਂਦਾ ਜਿਹੜਾ।
ਉਹ ਤਾਂ ਜਦ ਤੇਰਾ ਨੰਬਰ ਲਾਦਾ ਤੈਨੂੰ ਸੱਜਣਾ ਨੇ ਭਾਲ ਹੀ ਲੈਣਾ।
ਹਾਂ,
ਤੇ ਕੰਮ ਬਾਈ ਦਾ ਹੈਗਾ ਰੂਟੀਨ 'ਚ, ਉਹ ਕੰਮ ਨਹੀਂ ਹੈਗਾ ਵੀ ਮਹੀਨੇ 2 ਮਹੀਨੇ ਬਾਅਦ ਲਾਟ ਲਿਆਉਣ ਵਾਲਾ ਕੰਮ ਆ, ਕਿਉਂਕਿ ਕੰਮ ਬਾਈ ਦਾ ਜੈਨੂਅਨ ਆ। ਪਰ ਇੱਕ ਗੱਲ ਐਂਡ ਤੇ ਫੇਰ ਵੀ ਆਖੂੰਗਾ, ਬਾਅਦ ਚੋਂ ਕਈ ਭਰਾ ਫੋਨ ਲਾ ਲੈਂਦੇ ਨੇ ਬਾਈ ਉੱਥੋਂ ਮੱਝ ਲਈ ਸੀ ਯਾਰ, ਉੱਥੋਂ ਗਾਂ ਲਈ ਸੀ। ਇੱਕ ਭਰਾ ਅੱਜ ਫੋਨ ਕਰੀ ਜਾਂਦਾ ਸੀ, ਉਹ ਬਾਈ ਯਾਰ ਉਹਨੂੰ ਐ ਹੋ ਗਿਆ, ਉਹ ਐ ਨਿਕਲਿਆ ਜੀ। ਕਿਉਂਕਿ ਬਾਈ ਇਹਨਾਂ ਨੂੰ ਸਕੈਨ ਨਾ ਤਾਂ ਇਹ ਕਰ ਸਕਦਾ, ਨਾ ਮੈਂ ਕਰ ਸਕਦਾ, ਇਹਨੇ ਸਾਹਾਂ ਵਾਲੀਆਂ ਚੀਜ਼ਾਂ। ਤੁਸੀਂ
ਵੀਰ ਦਾ ਕੰਮ ਆਗਾ ਵੀਡੀਓ ਪਾਉਣਾ, ਮੇਰਾ ਕੰਮ ਆ ਸੇਲ ਕਰਨਾ। ਤੁਸੀਂ ਆਪਦੀ ਨਿਰਖ ਪਰਖ ਨਾਲ ਇੱਥੋਂ ਲਿਜਾ ਸਕਦੇ ਹੋ।
ਹਾਂ, ਘਰ ਤੋਂ ਬਾਹਰ 1 ਮਿੰਟ ਦੀ ਗਾਰੰਟੀ ਨਹੀਂ ਹੁੰਦੀ ਕਿਸੇ ਵੀ ਪਸ਼ੂ ਦੀ।
ਕੀ ਗੱਲ ਹੁੰਦੀ ਹੈ ਨਾ ਵੀਰੇ, ਕਿਉਂਕਿ ਸਾਡੀਆਂ ਵੀ ਇਹ ਸੇਲ ਪਰਚੇਜ ਹੀ ਕਰੀਆਂ ਹੁੰਦੀਆਂ, ਕੋਈ ਸਾਡੇ ਘਰ ਦੀ ਕੋਈ ਨਹੀਂ ਹੁੰਦੀ ਇਹਦੇ ਚੋਂ।
ਮੈਂ ਕਹਿਣਾ ਹੁੰਦਾ ਮੈਂ ਵੀ ਇਹ ਕੰਪਨੀ ਮੇਡ ਨਹੀਂ ਹੁੰਦੀ ਆ।
ਜੇ ਕੋਈ ਵੀਰ ਦੂਰੋਂ ਆ, ਸਾਡੇ ਕੋਲੇ ਆ ਕੇ ਰਹਿਣ ਦੀ ਸਾਰੀ ਸੁਵਿਧਾ, ਦੋ ਡੰਗ ਇੱਥੇ ਚਾਰ ਡੰਗ ਚੋ ਕੇ ਲਿਜਾ ਸਕਦਾ।
ਹਾਂ, ਇੱਥੋਂ ਆਪਦੀ ਪੂਰੀ ਤਸੱਲੀ ਕਰਕੇ ਲੈ ਜਾ ਕਰੋ ਬਾਈ, ਬਾਅਦ ਚੋਂ ਲਾਂਭੇ ਵਾਲਾ ਕੰਮ ਨਾ ਕਰਿਆ ਕਰੋ ਵੀ ਸਾਡੇ ਘਰੇ ਜਾ ਕੇ ਆਏ ਹੋ ਗਏ।
ਹਾਂ, ਮਗਰੋਂ ਕੱਲੀ ਸਾਡੀ ਗੱਲ ਨਹੀਂ ਵੀਰੇ, ਕਿਸੇ ਵੀ ਵਪਾਰੀ ਨੂੰ ਨਾ ਬਦਨਾਮ ਕਰਿਆ ਕਰੋ, ਕਿਉਂਕਿ ਵਪਾਰੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਉਹਦੇ ਵੀ ਖਰੀਦੀਆਂ ਹੀ ਹੁੰਦੀਆਂ ਨੇ।
ਹਾਂ, ਉਦੋਂ ਮੌਕੇ ਤੇ ਆਪਦੀ ਸਮਝ ਨਾਲ, ਆਪਦੀ ਸੋਚ ਨਾਲ ਚੈੱਕ ਕਰਕੇ ਪਾਸ ਕਰਕੇ ਗਾਵਾਂ ਲੈ ਜਾਓ।
ਹਾਂ।
ਬਾਕੀ ਉਰੋਂ ਵੀ ਜਿਹੜੀ ਪਸੰਦ ਆਊਗੀ ਆਪਦੀ ਸਮਝ ਨਾਲ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।